ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਆਏ ਹਾਂ ਦੋਸਤੋ, ਵੀਰ ਗੁਰਲਾਲ ਸਿੰਘ ਹੋਣਾ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਤੇ ਪਸ਼ੂ ਤਕਰੀਬਨ ਤੁਹਾਨੂੰ ਆਪਾਂ ਥੋੜੇ ਥੋੜੇ ਦਿਨਾਂ ਬਾਅਦ ਅਪਡੇਟ ਦੇ ਦਿੰਦੇ ਆ ਇਸ ਘਰੋਂ। ਵਾਂ ਪਿੰਡ ਬਿਲਕੁਲ ਨਜ਼ਦੀਕ ਆ ਦੋਸਤੋ, ਖਾਲੜੇ ਪਿੰਡ ਦੀ ਦੂਰੀ ਥੋੜੀ ਆ, ਡਲੀਰੀ ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ, ਤੇ ਖਾਸ ਪਹੁੰਚ ਤੁਸੀਂ ਪਿੰਡ ਡੱਲ ਕਰਨੀ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਸਾਹਮਣੇ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਜੇ, ਟੋਟਲ 4 ਮੱਝਾਂ ਤੁਹਾਨੂੰ ਦਿਖਾਉਣੀਆਂ, 4 ਮੱਝਾਂ ਝੋਟੀਆਂ ਹੋਣਗੀਆਂ, ਸਾਰੇ ਪਸ਼ੂ ਸੋਏ ਸਫਾਏ ਆ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਕੇ ਵੀਰ ਗੁਰਲਾਲ ਤੋਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਰੇਟ ਭਾਅ ਪੜਤਾ ਕੀ ਹੈ ਦੋਸਤੋ, ਕੀ ਦੁੱਧ ਕੀ ਮਿਲਕ ਤੇ ਚੱਲ ਰਹੇ ਆ ਇਹ ਪਸ਼ੂ, ਉਹ ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤਾਂ ਜੋ ਪੂਰੀ ਜਾਣਕਾਰੀ ਹੈ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਉਹ ਮਿਲ ਸਕੇ। ਆਓ ਕਰਦੇ ਆ ਗੱਲਬਾਤ, ਪੁੱਛਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ ਹੈਗੀ ਆ, ਠੀਕ ਆ। ਸੋ ਜਿਹੜਾ ਕੋਈ ਵੀਰ ਪਸ਼ੂ ਐਨੀਮਲ ਖਰੀਦਣ ਆ ਰਿਹਾ ਤੇ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ ਦੋਸਤੋ, ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਓ। ਤੇ ਅੱਜ ਤਰੀਕ 21 ਮਈ ਤੇ ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰੇ ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ?
ਵਧੀਆ ਗੁਰਲਾਲ। ਤੇ ਅੱਜ ਪਸ਼ੂ ਆਪਣੇ ਕੋਲ ਟੋਟਲ ਇਹ ਚਾਰ ਨਗ ਹੀ ਵਿਕਾਊ ਆ?
ਚਾਰ ਨਗ ਸੰਧੂ ਸਾਹਿਬ, ਚਾਰੇ niliravi ਚ ਆਉਂਦੇ ਤੇ ਚਾਰੇ ਸੋਏ ਸਵਾਏ ਆ।
ਆ ਚਾਰੇ ਸੂਏ ਆ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਪਸ਼ੂ ਹੈ ਵੀ ਥੋੜੇ ਥੋੜੇ ਦਿਨਾਂ ਦੇ ਵਿੱਚ ਹੀ ਆ ਕੁਝ ਕੁ ਪਸ਼ੂ ਜਿਹੜੇ।
ਪਸ਼ੂ ਸੰਧੂ ਸਾਹਿਬ ਚੰਗੇ ਸਾਰੇ ਹੀ।
ਠੀਕ ਆ।
ਹਾਂ।
ਤੇ ਗੁਰਲਾਲ, ਸ਼ੁਰੂਆਤ ਇਸੇ ਮੱਝ ਤੋਂ ਕਰ ਲਈਏ ਵੀਰ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਆ।
ਅੱਛਾ।
ਇਹਨੂੰ ਅੱਜ 12 ਦਿਨ ਹੋ ਗਏ ਸੂਈ ਨੂੰ। ਬੱਚਾ ਵਿਖਾ ਦਿਓ, ਆ ਕੱਟਾ ਜਿਹਦੇ ਮਗਰ।
ਠੀਕ ਹੈ ਜੀ।
ਮੈਲਾ ਜਿਹਾ ਝੋਟੀ ਮਾਰਨਾ ਸ਼ੁਰੂ ਕੀਤਾ ਅੱਜ ਵੀ, ਜਦੋਂ ਬੈਠੀ ਸਵੇਰੇ ਮੈਲਾ ਮਾਰਨ ਡਈ।
ਲਓ ਜੀ। ਸੋ 12 ਕੁ ਦਿਨਾਂ ਦੀ ਦੋਸਤੋ ਸੂਈ ਹੈ, ਇਹ ਮਗਰ ਕੱਟਾ ਮੇਲ ਕਾਫ।
12 13 ਦਿਨਾਂ ਦਾ ਸੂਆ।
ਆ ਦੇਖੋ,
niliravi ਜੀ ਆਉਂਦਾ ਕੱਟਾ ਵੀ।
ਬਿਲਕੁਲ ਜੀ। ਤੇ ਆਪ ਇਹ ਦੂਜਾ ਸੂਆ?
ਦੂਜਾ ਸੂਆ ਸੰਧੂ ਸਾਹਿਬ।
ਠੀਕ ਹੈ। ਤੇ ਹੁਣ ਦੁੱਧ ਦੀ ਕੀ ਸਥਿਤੀ ਹੈ ਜੀ?
11 ਲੀਟਰ ਸੰਧੂ ਸਾਹਿਬ ਦੁੱਧ ਤਿਆਰ ਹੈ, ਜਿਸ ਤਰ੍ਹਾਂ ਕੋਈ ਵੀਰ ਭਰਾ ਆਪਦੀ ਮਰਜ਼ੀ ਤਸੱਲੀ ਕਰੇ ਆ ਕੇ।
11 ਕਿਲੋ।
ਆ ਵਿਰਲ ਵੁਰਲ ਵਿਖਾ ਦਿਓ ਇੱਕ ਝੋਟੀ ਦੇ।
ਵਿਰਲਾ ਵੰਡਾ ਵੇਖੋ ਦੋਸਤੋ, ਮਰਲੇ ਦੇ ਮਰਲੇ ਵੰਡਾ ਨੇ। ਆ ਵੇਖੋ, ਇੱਕ ਉਹ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ ਵੀ ਜਿਹੜੇ ਬੰਨੇ ਇੱਕ ਬਹਿਣੀ ਵਾਲੇ ਪਾਸੇ ਬਹਿ ਕੇ ਆਪਾਂ ਚਵਾਈ ਕਰਦੇ ਆ, ਦੂਜੇ ਪਾਸੇ ਹੱਥ ਨਹੀਂ ਆਉਂਦਾਗਾ, ਠੀਕ ਆ।
ਚਵਾਈ ਵੀ ਇੱਕ ਨੰਬਰ ਸੰਧੂ ਸਾਹਿਬ, ਕਿਸੇ ਵੀ ਗੱਲੋਂ ਨਹੀਂ ਜੇ ਖੁੰਝੀ।
ਅੱਛਾ ਜੀ। ਹਾਂ, ਆਹ ਦੇਖੋ, ਆਹ ਦੇਖੋ ਜੀ, ਠੀਕ ਆ।
ਬਹੁਤ ਚੰਗੀ ਝੋਟੀ
ਸੋ ਵਿਰਲਾਂ ਵਥਾਂ ਬਹੁਤ ਸੋਹਣੀਆਂ ਦੋਸਤੋ, ਤੇ ਨੀਲੀ ਦਾ ਪੱਖ ਵੀ ਹੈਗਾ ਇਸ ਝੋਟੀ ਦੇ ਵਿੱਚ, ਠੀਕ ਆ। ਆਹ ਦੇਖੋ, ਕਰੋ ਚੈੱਕ।
ਸੰਧੂ ਸਾਹਿਬ। ਨੀਲੀ ਬਹਿਣ ਦਿੰਦੀ ਹੈ, ਧਰਾੜੀ ਛਰੀ ਨਹੀਂ ਬਹਿਣ ਦਿੰਦੀ।
ਆਹ ਲਓ ਜੀ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦੋਸਤੋ ਨਾਲ ਦਿਖਾ ਦਿੰਨੇ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਤੇ ਵੇਖੋ ਬਿਲਕੁਲ ਗਿੱਠ ਤੇ ਗਿੱਠ ਤੇ ਥਣ ਲੱਗਾ ਦੋਸਤੋ, ਠੀਕ ਆ ਜੀ, ਗਿੱਠ ਗਿੱਠ ਤੇ ਥਣ, ਤੇ ਸੋਹਣੀ ਸਿੰਗੀ ਸੁੰਗੀ ਹੈ, ਠੀਕ ਆ।
ਹਾਂ, ਸਿੰਗ ਸੁੰਗ ਵਿਖਾ ਦਿਓ ਇੱਧਰ ਦੇਖੋ, ਬਿੱਲੀ ਬਣ ਕੇ ਅੱਖ 'ਚ ਵੇਖੋ।
ਲਓ ਜੀ, ਅੱਖਾਂ ਦੇ ਵਿੱਚ ਪੂਰਾ ਜਵਾਬ ਤੇ ਮਗਰਲੇ ਖੁਰ ਧੋਤੇ ਆ, ਠੀਕ ਆ। ਸੋ ਹਾਈਟ ਕੱਦ ਵੀ ਸੋਹਣਾ ਹੈ, ਵੱਡੇ ਕੱਦ ਕਾਠ ਦੇ ਵਿੱਚ ਆ, ਵਜਨ ਲੋਡ ਫੁੱਲ ਫੁੱਲ ਬਟਾ ਫੁੱਲ, ਠੀਕ ਆ। ਸੋ ਫੁੱਲ ਵਜਨਦਾਰ।
ਤੇ 11 ਕਿਲੋ ਦੁੱਧ।
ਸੰਧੂ ਸਾਹਿਬ, ਇੰਨੀ ਗਰਮੀ 'ਚ ਵੀ 11 ਕਿਲੋ ਦੁੱਧ ਮੱਝ ਚੱਲਣ ਡਈ, ਕੋਈ ਕਰਤੂਤ ਹੈ ਚੱਲਦੀ ਆ।
ਆ ਬਿਲਕੁਲ ਜੀ ਬਿਲਕੁਲ।
ਜੇ ਕੋਈ ਵੀਰ ਭਰਾ ਆਉਂਦਾ ਤਾਂ ਉਹਨੂੰ 11 ਦਾ 11.5 ਚਵਾ ਕੇ ਤੋਰਾਂਗੇ, ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਫਿਰ 10 ਕਿਲੋ ਦੇ ਭੇਜਾਂਗੇ।
ਸਭ ਤੋਂ ਅਹਿਮ ਗੱਲ ਆ ਦੋਸਤੋ, ਵੰਡ ਵੁੰਡ ਬੜੀ ਸੋਹਣੀ ਆ, ਠੀਕ ਆ ਜੀ। ਮਰਲੇ ਦੇ ਮਰਲੇ ਵੰਡਾ ਐਵੇਂ ਨਹੀਂ ਕਹਿ ਦਿੱਤਾ ਆਪਾਂ ਵੀ ਬਹੁਤ ਸੋਹਣਾ ਨਖੇੜ ਆਪਸੀ ਥਣਾਂ ਦਾ।
ਇਹ ਗੱਲੋਂ ਨਹੀਂ ਸੰਧੂ ਸਾਹਿਬ ਖੁੰਜੀ।
ਫੇਸ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ।
ਠੰਡੀ ਧੀਰੀ।
ਆਹ ਲਓ ਜੀ,
ਇਧਰ ਦੇਖੋ, ਜਿੱਥੇ ਮਰਜ਼ੀ ਡੱਕ ਕੇ ਬਹਿ ਜਾਓ, ਇਹ ਨਹੀਂ ਵੀ ਭੱਜੀ ਫਿਰੂਗੀ। ਇਧਰ ਦੇਖੋ,
ਆਹ ਦੇਖੋ ਜੀ, ਕਰੋ ਚੈੱਕ, ਠੀਕ ਆ।
ਇੱਕ ਸਾਰ ਲੇਵਾ ਪੱਧਰ,
ਠੀਕ ਹੈ ਜੀ। ਤੇ 11 ਕਿਲੋ ਬਿਲਕੁਲ ਨੈਟ ਦੁੱਧ।
ਸਾਰੀਆਂ ਗੱਲਾਂ ਤੋਂ ਹੀ ਪੂਰੀ ਹੈ।
ਅੱਛਾ, ਮੂੰਹ ਮਾ ਵੀ ਫੜਾਉਂਦੀ ਹੈ।
ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਮੂੰਹ ਫੜੋ,
ਠੀਕ ਹੈ ਜੀ, ਠੀਕ ਹੈ, ਲਿਆਓ।
ਹੱਥ ਨਾਲ ਬੰਦੀ ਹੈ ਵੇਖੋ।
ਆ ਪਸਮਾ ਚ ਆ ਗਈ।
ਹਾਂ,
ਲਓ ਦੋਸਤੋ, ਠੀਕ ਆ ਜੀ, ਫੁੱਟ ਫੁੱਟ ਦੀ ਦੂਰੀ ਆ। ਆਹ ਦੇਖੋ, ਠੀਕ ਆ, ਇਹਨੂੰ ਕਹਿ ਸਕਦੇ ਆ ਵੀ ਫੁੱਟ ਫੁੱਟ ਤੇ ਥਣ ਲੱਗਾ, ਠੀਕ ਆ।
ਹੱਥ ਨਾਲ ਬਸਮਾ ਹੋ ਗਿਆ ਜੀ ਵੇਖੋ।
ਆਹ ਕਰੋ ਚੈੱਕ, ਠੀਕ ਆ ਜੀ।
ਇਹ ਦੇਖੋ,
ਅੱਗੋਂ ਪਿੱਛੋਂ ਸੱਜੇ ਖੱਬਿਓਂ ਜਿਹੜੇ ਬੰਨੇ ਮਰਜ਼ੀ ਬੈਠ ਕੇ ਚਵਾਈ ਕਰੀ ਚੱਲੋ। ਸੋਹਣੀ ਵੰਡ, ਸੋਹਣਾ ਨਖੇੜ, ਚੋਣ ਚਾਣ ਇੱਕ ਨੰਬਰ ਆ ਦੇਖੋ ਜੀ, ਠੀਕ ਆ। ਸੋ ਮੋਟੀ ਧਾਰ ਆ।
ਇੱਕ ਹੱਥ ਇਧਰੋਂ ਪਾ ਲਓ, ਇੱਕ ਦੂਜੇ ਬੰਨੇ ਜਾ ਪਾਓ, ਇਹ ਨਹੀਂ ਵੀ ਮੈਂ ਤਾਂ ਖਰਾਬ ਕਰੂਗੀ।
ਹਾਂ ਹਾਂ
ਵੇਖੋ ਵਿਰਲ ਲਓ ਸੰਧੂ ਸਾਹਿਬ, ਕੋਈ ਵਿਰਲੀ ਮੱਝ ਹੀ ਆਉਂਦੀ ਜਿਹਨੂੰ ਇਹੋ ਜਿਹਾ ਵਿਰਲ ਹੁੰਦਾ।
ਆ
ਪਸ਼ੂ ਤਾਂ ਚਲੋ ਆਪਾਂ ਆਮ ਹੀ ਰੋਜ਼ ਹੀ ਖਰੀਦਦੇ ਆ, ਕੋਈ ਦੋ ਇੱਕ ਪਸ਼ੂ ਰੋਜ਼।
ਇਹ ਏਡੀ ਵਿਰਲ ਵਾਲੀ ਵਿਰਲੀ ਆਉਂਦੀ ਆ ਬਿਲਕੁਲ।
ਹਾਂਜੀ, ਐਡਾ ਵਿਰਲ ਕਿਸੇ ਵਿਰਲੀ ਨੂੰ ਲੱਗਦਾ ਹੀ।
ਤੇ
ਦੇਖੋ ਫਿਰ, ਇਹ ਨਹੀਂ ਕੋਈ ਵੀਰ ਭਰਾ ਆਖੂਗਾ, ਆਪਾਂ ਫੁੱਲ ਹੱਥ ਖੋਲ ਕੇ ਵਿਖਾ ਦਿੰਦੇ ਜੇ ਹੱਥ ਟੱਚ ਹੋਵੇ ਤੇ ਵੇਖੋ।
ਵੀ ਪੂਰਾ ਗਿੱਠ ਗਿੱਠ ਤੇ ਹੈ।
ਹਾਂਜੀ,
ਤੇ ਗਰਲਾਲ ਮੁੱਲ ਕੀ ਕਰਦਾ ਇਹਦਾ?
ਮੁੱਲ ਸੰਧੂ ਸਾਹਿਬ ਜਿਸ ਤਰ੍ਹਾਂ ਝੋਟੀ ਸਾਰੇ ਪਾਸਿਓਂ ਪੂਰੀ ਆ, ਮੁੱਲ ਕਰਨ ਨੂੰ ਤਾਂ ਭਾਵੇਂ ਇਹਦਾ 1.25 ਲੱਖ ਕਰੀ ਜਾਈਏ ਜੱਟ ਦਾ, ਪਰ ਮੁੱਲ ਹੈਗਾ ਜੀ ਇਹਦਾ 1,15,000, 1,10,000 ਦੀ ਹਾਂ ਨਾ ਦੇ ਦਾਂਗੇ।
ਹਾਂ, ਅੱਛਾ ਜੀ, 1.10 ਦੀ।
ਹਾਂਜੀ,
ਲਓ ਵੀ 1,15,000 ਮੁੱਲ ਆ ਦੋਸਤੋ, 1,10,000 ਦੀ ਤੁਹਾਨੂੰ ਮਿਲ ਜੂਗੀ। ਸੋ ਚੰਗੀ ਆ, ਖੂਬਸੂਰਤ, ਥਣ ਲੇਵੇ ਦੀ ਸਾਫ ਸੁਥਰੀ ਆ, ਠੀਕ ਆ ਜੀ।
1.10 ਚੋਂ ਵੀ ਮਾਨਤਾਨ ਕਰ ਦਿਆਂਗੇ।
ਬਹੁਤ ਸੋਹਣੀਆਂ ਵੰਡਾਂ, ਚੰਗੀਆਂ ਸੋਹਣੀਆਂ ਵਿੱਥਾਂ ਵਿਰਲਾਂ, ਠੀਕ ਆ ਜੀ। ਕੋਈ ਸ਼ੱਕ ਨਹੀਂ ਆ ਦੋਸਤੋ, ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ। ਤੇ ਚੰਗਾ ਖਾਸਾ ਦੁੱਧ ਦਾ 11 ਕਿਲੋ ਜਿਹੜੀ ਹੁਣ ਇਸ ਵਕਤ ਮਿਲਕਿੰਗ ਕਰਵਾ ਰਹੀ ਹੈ।
ਪਿੱਠ ਪੁੜਾ ਸੰਧੂ ਸਾਹਿਬ ਵਿਖਾ ਦਿਓ ਫਿਰ, ਕਿਸੇ ਵੀ ਪਾਸੇ ਨਹੀਂ ਝੋਟੀ ਖੁੰਝੀ, ਇੱਕ ਸਾਰ ਜੇ ਘੋੜੀਆਂ ਨੂੰ
ਹਾਂ,
ਪਸਮਾ ਵੇਖ ਲਓ, ਹੱਥ ਨਹੀਂ ਹੋ ਗਿਆ ਜੀ,
ਚੰਗੀ ਹੈ ਝੋਟੀ, ਸਾਰੀ ਚੰਗੀ ਹੈ ਬਿਲਕੁਲ ਜੀ ਬਿਲਕੁਲ।
ਡੰਡੇ ਅੱਗੇ ਕਰ ਗਈ ਜਾਣਾ। 1.10 ਚੋਂ ਵੀ ਮਾਨਤਾਨ ਸੰਧੂ ਸਾਹਿਬ ਕਰ ਦਿਆਂਗੇ।
ਠੀਕ ਹੈ ਜੀ। ਅੱਗੇ ਦੂਜੇ ਨੰਬਰ ਤੇ ਆਹ ਗਰਲਾਲ ਜਿਹੜੀ ਆਪਣੇ ਕੋਲ ਮੱਝ ਖੜੀ ਹੈ।
ਇਹ ਸੰਧੂ ਸਾਹਿਬ ਝੋਟੀ ਕੱਲ ਦੀ ਸੂਈ ਜੇ, ਕੱਲ ਕੋਈ 3 ਵਜੇ ਸੂਈ ਹੈ ਤੇ ਸ਼ਾਮੀ 5, 5:30 ਜ਼ੋਰ ਪਾਈ ਇਹਨੇ।
ਅੱਛਾ ਜੀ, ਹਾਂ
5 ਕਿਲੋ ਬੋਲਾ ਕੱਲ ਸ਼ਾਮੀ ਚੋਇਆ ਆਪਾਂ, 4 ਤੋਂ 5 ਕਿਲੋ ਸਵੇਰੇ ਚੋਇਆ, ਯਾਨੀ 10 ਕਿਲੋ ਬੋਲਾ ਹੋਣੇ ਥੱਲੇ ਹਾਜ਼ਰ ਜੇ, ਮਗਰ ਕੱਟੀ ਦੂਜੇ ਸੂਏ ਸੂਈ ਜੇ।
ਹਾਂ, ਠੀਕ ਹੈ ਜੀ। ਹਾਂ, ਅੱਛਾ, ਇਹ ਵੀ ਦੂਜੇ ਆ, ਸੂਬਿਆਂ ਚ ਹੋਊਗੀ ਨਾ ਕੋਈ ਵੱਧ?
ਹਾਂਜੀ, ਨਹੀਂ ਸੰਧੂ ਸਾਹਿਬ ਗਰੰਟੀ ਨਾਲ ਦੂਜੇ ਸੂਏ, ਉਹ ਸਿੰਗ ਥੋੜਾ ਜਿਹਾ ਖੁੱਲਾ ਮੋੜਿਆ ਹੈ, ਸੂਆ ਗਰੰਟੀ ਨਾਲ ਦੂਜਾ ਹੈ।
ਅੱਛਾ, ਠੀਕ ਹੈ ਜੀ।
ਚਵਾਈ ਚੁਈ ਇਹਦੀ ਵੀ ਝੋਟੀ ਦੀ ਇੱਕ ਨੰਬਰ ਆ।
ਲਓ ਜੀ, ਸੋ ਕਰੋ ਚੈੱਕ ਦੋਸਤੋ।
ਆਹ ਵਿਖਾ ਦਿਓ, ਠੰਡੀਆਂ ਧੀਰੀਆਂ।
ਲਓ ਜੀ, ਹੈ ਸੀਲ ਸਲਾਗਣੇ, ਠੰਡੀਆਂ ਧੀਰੀਆਂ, ਠੀਕ ਆ। ਇਹ ਬੌਲਾ ਜੀ ਤਾਂ ਥੱਲੇ ਵੀ ਕੱਲ ਦੀ ਸੂਈ ਥੱਲੇ ਬੌਲਾ 9-10 ਕਿਲੋ।
ਬੌਲਾ ਸੰਧੂ ਸਾਹਿਬ ਕੱਲ ਦੀ ਸੂਈ ਥੱਲੇ 9-10 ਕਿਲੋ ਬੌਲਾ। ਹਾਂਜੀ, ਜੇ ਕੋਈ ਇੱਥੇ ਆਊ ਤਾਂ 10 ਹੀ ਚਵਾਵਾਂਗੇ, ਜੇ ਆਨਲਾਈਨ ਮੰਗਾਉਂਦਾ ਫਿਰ 9 ਤੇ ਭੇਜਾਂਗੇ।
ਲਓ ਜੀ,
ਅੱਜ ਸ਼ਾਮਾਂ ਨੂੰ ਸਾਰੀ ਖਾਲੀ ਕਰਾਂਗੇ।
ਬਹੁਤ ਸੋਹਣਾ ਭਰਾ ਦੋਸਤੋ, ਬਿਲਕੁਲ ਮੁੱਠੀ ਥਣ ਆ। ਆਹ ਦੇਖੋ, ਬਿਲਕੁਲ ਸਾਈਜ਼ ਥਣ ਦਾ ਚੈੱਕ ਕਰੋ, ਠੀਕ ਹੈ ਜੀ। ਮੁੱਠੀ ਮੁੱਠੀ ਥਣ ਆ, ਨਾ ਵੱਧ ਤੇ ਨਾ ਹੀ ਘੱਟ, ਪੂਰਾ ਮੁੱਠੀ ਮੁੱਠੀ।
ਆਹ ਕੱਟੀ ਜੇ ਮਗਰ,
ਮਗਰ ਕੱਟੀ ਹੈ, ਨਾੜੂ ਬਿਲਕੁਲ ਬੱਚੇ ਦੇ ਨਾਲ ਆ ਜੀ, ਠੀਕ ਆ।
ਕੱਟੀ ਵੇਖੋ ਕਿੱਡੀ ਪਲੀ ਹੈ।
ਸੋ ਕੱਟੀ ਬਹੁਤ ਸੋਹਣੀ ਆ, ਨਾੜੂ ਨਾਲ ਆ ਬੱਚੇ ਦੇ। ਤੇ ਕੱਲ ਦੀ ਸੂਈ ਹੈ ਦੋਸਤੋ, ਬੌਲਾ ਜਿਹੜਾ ਚੰਗੀ ਸ਼ੁਰੂਆਤ ਕੀਤੀ ਆ। ਆਹ ਤੁਸੀਂ ਵੇਖੋ ਫੇਸ ਕੁਆਲਿਟੀ, ਆਹ ਦੇਖੋ ਜੀ।
ਸੂਆ ਗਰੰਟੀ ਨਾਲ ਦੂਜਾ ਹੋਊਗਾ।
ਲਿਆਓ ਜੀ।
ਸੰਧੂ ਸਾਹਿਬ ਇੱਕ ਨਹੀਂ ਨਾ ਕੱਲ ਦੀ ਮੈਂ ਸੂਈ ਕਰਕੇ ਥੋੜਾ ਜਿਹਾ ਲੱਪਾ ਜਿਹਾ ਲਾਇਆ ਏ, ਨਹੀਂ ਮੈਂ ਕੱਲ ਹਾਥੀ ਵਾਂਗੂ ਜਾਪਦੀ ਸੀ ਜਦੋਂ ਲਈ ਆਪਾਂ।
ਅੱਛਾ ਠੀਕ ਆ, ਸੂਸ ਆਵਾਜ਼ ਆਈ ਏ
ਹਾਂ, ਹੁਣ ਮੰਨ ਲਓ ਤੁਸੀਂ ਸਿਆਣੇ, ਕੋਈ ਮਣ ਪੱਕੇ ਦੀ ਕੱਟੀ ਦਿੱਤੀ, ਕੋਈ 10-15 ਕਿਲੋ ਜ਼ੋਰ ਸੁੱਟੀ ਆ, ਸਭ ਕੁਝ ਅੰਦਰ ਹੀ ਆਇਆ।
ਆ, ਅੰਦਰੋਂ ਹੀ ਆਇਆ ਪਸ਼ੂ।
ਹਾਂ, ਫਿਰ ਇੱਕ ਵਾਰੀ ਤੈ ਹੀ ਲਾ ਜਾਂਦਾ ਪਸ਼ੂ, ਪਰ ਇਹ ਨਹੀਂ ਕੋਈ ਚੱਕਰ ਵੀ ਭੱਜੀਆਂ ਫਿਰਨਗੀਆਂ, ਜਿੱਥੇ ਮਰਜ਼ੀ ਬਹਿ ਕੇ ਚੋ ਤਸੱਲੀ ਕਰੋ ਆਪਦੀ।
ਇੱਕ ਵਾਰੀ ਤਹਿ ਜੀ ਲਾਉਂਦਾ ਹੀ ਲਾਉਂਦਾ ਫਿਰ। ਹਾਂ ਹਾਂ, ਲਓ ਵੀ ਦੋਸਤੋ, ਠੰਡੀ ਧੀਰੀ ਆ, ਸੀਲ ਸਲੱਗ ਤੇ ਬਾਕੀ ਸੋਹਣੀ ਬਾਡੀ ਬਣਤਰ ਦੀ ਆ, ਹਾਈਟ ਮੀਡੀਅਮ, ਵਜਨ ਲੋਡ ਫੁੱਲ ਬੜਾ ਫੁੱਲ ਆ।
ਹਾਂ, ਵਜਨ ਵੱਟਾ ਸੰਧੂ ਸਾਹਿਬ ਬਹੁਤ ਜ਼ਿਆਦਾ।
ਬਾਕੀ ਇੱਕ ਵਾਰੀ ਪਸ਼ੂ ਸੂਇਆ ਸਵਾਇਆ ਹੁੰਦਾ ਦੋਸਤੋ, ਜਿੱਡਾ ਮਰਜ਼ੀ ਤਗੜਾ ਵਜਨ ਵੱਟੇ ਵਾਲਾ ਹੋਵੇ, ਇੱਕ ਵਾਰੀ ਸੂ ਸਵਾ ਚ ਆ ਹੀ ਜਾਂਦਾ। ਤੇ 5-7 ਦਿਨ, ਹਫਤਾ, ਆਪਾਂ ਹਰ ਵਾਰ ਗੱਲ ਕਰਦੇ ਆ ਵੀ ਸਿੱਧੇ ਸੁੱਧੇ ਹੋਣ ਦੇ ਵਿੱਚ ਪਸ਼ੂ ਦਾ ਸਮਾਂ ਲੱਗਦਾ ਹੀ ਆ, ਕਿਉਂਕਿ ਬੱਚੇ ਦੇ ਸਮੇਤ ਕਾਫੀ ਜਿਹੜਾ ਦੋਸਤੋ ਜੇਰ ਜੂਰ ਜਾਂ ਗੰਦਗੀ ਕਹਿ ਲੈਂਦੇ ਵੀ ਕਾਫੀ ਬਾਹਰ ਨਿਕਲ ਆਉਂਦਾ।
ਇੱਕ ਸੰਧੂ ਸਾਹਿਬ ਗਰਮੀ ਬਹੁਤ ਪੈਣ ਡਈ ਹੈ ਨਾ,
ਹਾਂ, ਲੈ ਵੀ
ਵਿਰਲਾਂ ਉਰਲਾਂ ਇਹਦੀਆਂ ਬਹੁਤ ਜ਼ਿਆਦੀਆਂ। ਲੇਵਾ ਵੇਖੋ ਫਿਰ ਪੱਧਰ ਇੱਕ ਸਾਰ, ਇਧਰ ਦੇਖੋ ਲੇਵਾ।
ਠੀਕ ਆ, ਠੀਕ ਆ। ਬਹੁਤ ਖੂਬਸੂਰਤ ਲੇਵੇ ਦੀ ਮਾਲਕਣ ਆ, ਠੀਕ ਆ। ਲੇਵੇ ਦੀ ਕਾਫੀ ਸੋਹਣੀ ਦਿੱਖ ਆ ਤੇ ਬਹੁਤ ਵਧੀਆ ਲੇਵਾ
ਸੰਧੂ ਸਾਹਿਬ ਜੀ ਇਸ ਲਈ 10-11 ਕਿਲੋ ਹੁਣ ਬੌਲਾ ਹਾਜ਼ਰ ਆ, 10 ਕਿਲੋ ਉਹਨੇ 13-14 ਕਿਲੋ ਦੁੱਧ ਕੀ ਜਾਂਦਾ ਉਹਨੂੰ।
ਆ। ਲਓ ਜੀ,
ਪਹਿਲੇ ਸੂਏ ਘਰ ਵਾਲਿਆਂ ਦੇ ਮੁਤਾਬਕ ਕਹਿਣ ਦੇ ਅਨੁਸਾਰ ਇਹਨੇ 10 ਤੋਂ 11 ਕਿਲੋ ਦੁੱਧ ਚਵਾਇਆ ਹੈ। ਯਾਰ ਕੀ ਵਾਧੀ ਚੱਲੂਗੀ ਹੁਣ, ਜਿਸ ਤਰ੍ਹਾਂ 10 ਕਿਲੋ ਤੋਂ ਸਟਾਰਟਿੰਗ ਹੀ ਹੋਈ ਹੈ।
ਠੀਕ ਹੈ ਜੀ। ਆ ਬਿਲਕੁਲ ਜੀ, ਬਿਲਕੁਲ
ਏਡੇ ਡੰਗਰ ਨੂੰ ਸੰਧੂ ਸਾਹਿਬ ਪਹਿਲਾਂ ਘਰ ਖਵਾਉਣਾ ਪੈਂਦਾ, ਫਿਰ ਹੀ ਤਿਆਰ ਹੁੰਦਾ ਜਾ ਕੇ।
ਸਹੀ ਹੈ। ਬਾਕੀ ਚੋਣ ਚਾਣ ਤਾਂ ਪੋਲੀ ਨਿਕਲੀ ਫਿਰ ਹੈ,
ਚਵਾਈ ਇੱਕ ਨੰਬਰ, ਕੋਈ ਭੂਰ ਛਟਾ ਨਹੀਂ ਆਵੇ, ਆਪਾਂ ਧਾਰਾਂ ਮਰਾ ਕੇ ਵਿਖਾਤੀਆਂ, ਫਿਰ ਵੀ ਕੋਈ ਵੀਰ ਭਰਾ ਆਵੇ ਆਪਦੀ ਤਸੱਲੀ ਕਰੇ, ਕਿਉਂ ਰਕਮ ਦੇਣੀ ਆ, ਆਪਾਂ ਵੀ ਰਕਮ ਲਾ ਕੇ ਲਿਆਂਦੀ ਆ।
ਤਸੱਲੀ ਕਰੇ ਤੇ ਹਾਂ, ਇਹਦਾ ਗੁਰਲਾਲ ਕੀ ਕਰਦੇ ਆ ਮੁੱਲ?
ਮੁੱਲ ਕਰਨ ਨੂੰ ਸੰਧੂ ਸਾਹਿਬ ਜਿਸ ਤਰ੍ਹਾਂ ਸੂਈ ਸਵਾਈ ਆ, ਲੰਮਾ ਸਮਾਂ ਨਹੀਂ ਮਿਲਣਾ, ਤਾਜੀ ਸੂਈ ਆ।
ਹਾਂਜੀ,
ਮੁੱਲ ਕਰਨ ਨੂੰ ਭਾਵੇਂ 1.15 ਕਰੀ ਜਾਈਏ, ਭਾਵੇਂ 1.10 ਕਰੀ ਜਾਈਏ, ਪਰ ਇੰਨਾ ਮੁੱਲ ਕਰਨ ਦਾ ਫਾਇਦਾ ਕੋਈ ਨਹੀਂ।
ਅੱਛਾ ਜੀ,
ਆਪਾਂ ਜਿੱਥੇ ਤੁਹਾਨੂੰ ਪਤਾ ਹਾਂ ਨਾ ਹੀ ਰੇਟ ਕਰਨਾ, ਮੁੱਲ 1,05,000, 1,02,000 ਦੀ ਹਾਂ ਨਾ।
ਹਾਂ, 1-2 ਦੀ।
ਹਾਂਜੀ,
ਲਓ ਜੀ, 1-5 ਦੇ ਵਿੱਚੋਂ 3000 ਛੋੜ ਛੱਪਾ, 1,02,000 ਦੀ।
ਆ ਲੇਵਾ ਫੇਰ ਵਿਖਾ ਦਿਓ ਇੱਕ ਵਾਰੀ।
ਬਹੁਤ ਇੱਕ ਤੀਰ ਕਮਾਨ ਵਰਗਾ ਲੇਵਾ ਹੈ, ਠੀਕ ਹੈ ਜੀ।
ਹਾਂ,
ਉਹਨਾਂ ਹੀ ਅੱਗੇ
ਪੂਛ ਚੁੱਕਦਾ ਜੇ ਲੇਵਾ ਵੇਖੋ,
ਆਹ ਦੇਖੋ, ਠੀਕ ਆ। ਸੋ ਕਾਫੀ ਸੋਹਣੀ ਸ਼ੇਪ ਆ ਦੋਸਤੋ, ਸੋਹਣਾ ਸਟਰਕਚਰ ਆ ਇਸ ਮੱਝ ਦਾ ਵੀ, ਬਹੁਤ ਵਧੀਆ ਥਣ ਦੀ ਆ, ਚੰਗੇ ਥਣ ਭਾਂਡੇ ਦੀ ਆ।
ਮੁੱਠੀ ਛਾਣਿਆ।
ਵੇਖੋ, ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਬਹਿਣੀ ਵਾਲੀ ਸਾਈਡ ਤੋਂ। ਆਹ ਵੇਖੋ ਥਣ ਦੀ ਸ਼ੇਪ, ਸਾਈਜ਼, ਸੋ ਵਿਰਲਾਂ ਵਿੱਥਾਂ, ਠੀਕ ਹੈ ਜੀ। ਤੇ ਚੋਣ ਚਾਣ ਬਿਲਕੁਲ ਚੰਗੀ ਨਿਕਲੀ ਆ, ਪੋਲੀ ਚੋਣ ਨਿਕਲੀ ਆ। ਤੇ ਮਗਰ ਇਹਦੇ ਕੱਟੀ ਆ ਫੀਮੇਲ ਕਾਫ ਬੱਚਾ, ਬਿਲਕੁਲ ਤੁਸੀਂ ਆ ਵੇਖੋ ਨਾੜੂ ਦੇ ਬੱਚਾ।
1,02,000 ਦੀ ਮਿਲ ਜੂਗੀ। ਕੋਲੇ ਆ ਗਈ ਆ,
ਹਾਂਜੀ, ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਆ।
ਆਹ ਮੱਝ ਆ ਗਈ ਆਪਣੇ ਕੋਲ, ਦੂਜਣ ਝੋਟੀ ਆ, ਝੋਟੀ ਚੰਗੀ ਆ।
ਹਾਂਜੀ,
ਵੈਸੇ ਕੀ ਡਿਟੇਲ ਰਿਕਾਰਡ ਇਹਦਾ?
ਇਹ ਸੰਧੂ ਸਾਹਿਬ ਵੇਖ ਲਓ, ਵੀਰ ਭਰਾ ਨੇ niliravi ਜੀ ਲਿਆ ਕੇ ਦੋ, ਵੇਖ ਲਓ ਜੇ ਕਿ ਨਿਸ਼ਾਨੀ ਤੋਂ ਰਹਿ ਗਈ ਆ ਤੇ
ਹਾਂ, ਨਿਸ਼ਾਨੀਆਂ ਤਾਂ ਜ਼ਿਆਦੀਆਂ ਆ ਗਈਆਂ ਤੇ ਓਵਰ ਵਾਈਟਨੈਸ ਥੋੜੀ ਜਿਹੀ ਆ ਗਈ, ਬਾਕੀ ਮੂੰਹ ਮੱਥੇ ਦੀ ਬੜੀ ਚੰਗੀ ਸੁਚੱਜੀ ਆ।
ਨਿਸ਼ਾਨੀਆਂ ਤਾਂ ਲੱਕ ਦੀ। ਹਾਂ, ਬਿੱਲੀ ਬਣ ਕੇ ਆਖੇ ਜੇ ਸੰਧੂ ਸਾਹਿਬ, ਗੁਲਾਬੀ ਬਿੱਲੀ ਬਣ ਕੇ ਸਾਰੀਆਂ ਨਿਸ਼ਾਨੀਆਂ ਜੀ।
ਬਿੱਲੀ ਮਨਕਣੀ ਅੱਖ, ਹਾਂ, ਤੇ ਚਿੱਟੇ ਸਿੰਗ ਆ ਗਏ ਹੈ, ਵਾਈਟ ਸਿੰਗ ਆ, ਬਿੱਲੀ ਮਣਕੀ ਅੱਖ ਆ ਦੋਸਤੋ, ਮੂੰਹ ਸਫੇਦ, ਬਾਕੀ ਬੋਡੀ ਤੇ ਥੋੜੀ ਓਵਰ ਵਾਈਟਨੈਸ ਤਾਂ ਨਜ਼ਰ ਆਊਗੀ ਤੁਹਾਨੂੰ, ਬਾਕੀ ਕੱਦ ਕਾਠਾ ਬਹੁਤ ਚੰਗਾ ਝੋਟੀ ਦਾ।
ਹਾਂਜੀ
ਅੱਛਾ ਗੁਰਲਾਲ, ਦੂਜਾ ਸੂਆ ਤੇ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਸੰਧੂ ਸਾਹਿਬ, ਇਹਨੂੰ 3.5 ਮਹੀਨੇ ਹੋ ਗਏ ਸੂਈ ਨੂੰ। ਆ niliravi ਜੀ ਇਹਦੇ ਮਗਰ ਕੱਟੀ ਜੀ, ਕੱਟੀ ਵਿਖਾ ਦਿਓ ਵੀਰਾਂ ਨੂੰ।
ਮਗਰ ਕੱਟੀ ਆ ਗਈ ਹੈ।
8 ਕਿਲੋ ਦੁੱਧ ਹੁਣ ਝੋਟੀ ਥੱਲੇ ਤਿਆਰ ਜੇ ਤੇ 35 ਦਿਨ ਗਾਂ ਨੂੰ ਬਣੀ ਨੂੰ ਹੋ ਗਏ ਜੀ।
ਲਓ ਜੀ, 35 ਕੁ ਦਿਨਾਂ ਦੀ ਅੱਗੇ ਨਵੇਂ ਦੁੱਧ ਰਲੀ ਆ ਦੋਸਤੋ, 8 ਕਿਲੋ ਦੁੱਧ।
ਇਹ ਜਨਾ ਵੀਰਾਂ ਤੋਂ ਆਪਾਂ ਲਈ ਆ, ਉਹਨਾਂ ਕੋਲ 5-6 ਪਸ਼ੂ niliravi ਦੇ, niliravi ਦਾ ਮਾਲੀ ਆ।
ਅੱਛਾ ਜੀ,
ਉਹਦੇ ਵੀ ਇਸ ਤਰ੍ਹਾਂ ਡਾਇਰੈਕਟ ਕ੍ਰਾਸ ਹੋਈ ਆ ਮਾਲੀ ਤੋਂ।
ਹੂੰ ਹੂੰ
ਹੁਣ ਉਹ ਅੱਗੋਂ ਅਗਲੇ ਦੀ ਕਿਸਮਤ ਸੂਣ ਵਾਲੀ ਨਿਕਲੇ, ਖਾਲੀ ਨਿਕਲੇ, ਜਿਸ ਤਰ੍ਹਾਂ ਉਹਨਾਂ ਨੇ ਆਪਾਂ ਨੂੰ ਵੇਰਵਾ ਪਾ ਕੇ ਦੱਸਤਾ, ਇਸ ਤਰ੍ਹਾਂ ਆਪਾਂ ਗਾਂਹ ਦੱਸਤਾ ਜੀ।
ਠੀਕ, ਮਾਲੀ ਤੋਂ ਬਣੀ ਆ।
ਮਾਲੀ ਤੋਂ ਬਣੀ niliravi ਦੇ ਤੋਂ। ਹੁਣ ਇਹਦੇ ਥੱਲੇ 8 ਲੀਟਰ ਦੁੱਧ ਤਿਆਰ ਆ, ਮਗਰ ਕੱਟੀ ਜੇ, ਕੱਟੀ ਵਿਖਾ ਦਿਓ।
ਲਓ ਜੀ, ਇੱਕ ਨਹੀਂ ਦੋ ਲੈ ਕੇ ਜਾਓਗੇ ਦੋਸਤੋ, ਇਹ ਮਗਰ ਕੱਟੀ ਆ, ਠੀਕ ਆ।
3.5 ਮਹੀਨੇ ਦੀ ਕੱਟੀ ਜੇ। ਹਾਂ ਸੰਧੂ ਸਾਹਿਬ, ਕੋਈ ਕਿਸਮਤ ਕਿਸੇ ਦੀ ਕਿਸਮਤ ਨਾਲ ਰਲਿਆ ਨਹੀਂ ਹੁੰਦਾ, ਹੋ ਸਕਦਾ ਤਿੰਨ ਹੀ ਬਣ ਜਾਣ ਕਿਸੇ ਦੀਆਂ ਜੇ ਸੂਣ ਵਾਲੀ ਨਿਕਲ ਆਵੇ ਤੇ।
ਬਸ ਜੀ, ਬਸ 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 ਬਸ। ਲਓ ਵੀ ਭਰਾਵੋ, 8 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਝੋਟੀ ਦੂਜਾ ਸੂਆ, ਠੀਕ ਆ, ਤੇ ਵੱਡੀ ਆ, ਚੌੜੇ ਪਿੱਠ ਪੁੜੇ ਦੇ ਵਿੱਚ, ਤੇ ਬਾਕੀ ਬਹੁਤ ਖੂਬਸੂਰਤ ਕੁਆਲਿਟੀ ਦੀ ਆ, ਚੌੜਾ ਪੁੱਠਾ, ਸੋਹਣਾ ਕੱਦ।
ਝੋਟੀ ਵੱਡੀ ਆ ਪੂਰੀ, ਥੋੜੀ ਜਿਹੀ ਨਾ ਡਰਦੀ ਅਜੇ ਅੱਜ ਹੀ ਆਈ ਕਰਕੇ ਨਾ ਥੋੜਾ ਜਿਹਾ ਡਰਦੀ।
ਹਾਂ, ਨਵੀਂ ਥਾਂ ਪਸ਼ੂ ਆਇਆ।
ਇੱਕ ਪਸ਼ੂ ਘਰੋਂ ਘੱਟ ਨਿਕਲਿਆ ਹੁੰਦਾ ਨਾ, ਮੰਨ ਲਓ ਆਪਣਾ ਤੇ ਵਪਾਰ ਦਾ ਸਰਕਲ, ਪਤਾ ਨਹੀਂ ਕਿੰਨੀ ਘਰ ਦਿਹਾੜੀ ਡੰਗਰ ਖੁੱਲ ਜਾਣੇ, ਤੇ ਕਿਸੇ ਘਰ ਵਾਲੇ ਵੀਰ ਨੇ ਉੱਥੋਂ ਖੋਲ ਕੇ ਉੱਥੇ ਬੰਨ ਨਹੀਂ ਛਾਵਾਂ ਦੀ ਕਿ ਫਿਰ ਇੱਕੇ ਥਾਂ ਬੱਝਾ ਰਹਿਣਾ ਡੰਗਰ।
ਹਾਂ ਜੀ, ਸਹੀ ਆ। ਹੂੰ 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 ਹੁਣ ਜਿਹੜਾ 8 ਕਿਲੋ ਆਪਾਂ ਬਿਲਕੁਲ ਚਵਾ ਦਾਂਗੇ।
8 ਕਿਲੋ ਸੰਧੂ ਸਾਹਿਬ ਦੋ ਟਾਈਮ ਚਵਾ ਕੇ ਭਾਵੇਂ ਜਿਸ ਤਰ੍ਹਾਂ ਕੋਈ ਵੀਰ ਭਰਾ ਮਰਜ਼ੀ ਖੜੇ ਆਪਣੇ ਤੋਂ।
ਲਓ ਜੀ, ਠੀਕ ਆ। ਸੋ ਝੋਟੀ ਚੰਗੀ ਆ ਦੋਸਤੋ, ਬਾਕੀ ਹੈ ਨਿੱਗਰ ਆ, ਵੱਡੇ ਕੱਦ ਕਾਠ ਦੇ ਵਿੱਚ।
ਸੰਧੂ ਸਾਹਿਬ ਜਿੰਨਾ ਦੁੱਧ ਦੱਸਿਆ ਜਾਊਗਾ, ਇੱਥੇ ਕੋਈ ਵੀਰ ਭਰਾ ਆਉਂਦਾ ਤਸੱਲੀ ਕਰਾ ਕੇ ਦਾਂਗੇ।
ਹਾਂ
ਜੇ ਕਿਸੇ ਨੇ ਗਾਰੰਟੀ ਦੇ ਮੰਗਾਉਣੀ ਆਨਲਾਈਨ ਆਪਣੇ ਤੋਂ, ਭੂਰ ਛਿੱਟੇ ਦੀ ਗਾਰੰਟੀ ਹੋਊਗੀ ਤੇ ਕਿਲੋ ਦੁੱਧ ਘੱਟ ਮੰਨ ਕੇ ਲੈ ਲੇ ਕੋਈ ਵੀ ਮੱਝ।
ਹਾਂ, ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ। ਬਾਕੀ ਜੰਮੀ ਪਲੀ ਪੂਰੀ ਆ, ਤੁਸੀਂ ਵੇਖੋ ਸੇਵਾ ਸੁਵਾ ਝਲਕਾ ਮਾਰਦੀ ਹੋਈ ਨਜ਼ਰ ਆ ਜੂਗੀ, ਠੀਕ ਆ।
ਸੰਧੂ ਸਾਹਿਬ ਭਾਵੇਂ ਪਹਾੜੇ ਤੇ ਚੋਲੋ ਭਾਵੇਂ ਕੱਟੀ ਤੇ ਚੋਲੋ, ਆਂਦੀ ਕੁਛ ਨਹੀਂ।
ਉਹ ਵਿੱਥਾਂ ਬੁੱਥਾਂ ਇਹਦੇ ਵੀ ਸਪੈਸ਼ਲ ਨੇ, ਠੀਕ ਆ। ਸੋਹਣੀ ਵੰਡ।
ਸਾਰ ਤੇ ਵੀ ਨਿਸ਼ਾਨ ਜੇ, ਚੱਡੇ ਦੇ ਵੀ ਨਿਸ਼ਾਨ ਜੇ, ਚਾਰੇ ਥਣ ਚਿੱਟੇ ਆ।
ਹਾਂ ਹਾਂ,
ਕਈਆਂ ਵੀਰਾਂ ਦੇ ਫੋਨ ਆਉਂਦੇ, ਇੱਕ ਥਣ ਚਿੱਟਾ ਹੋਵੇ, ਦੋ ਥਣ ਚਿੱਟੇ ਹੋਏ ਤਾਂ ਦੱਸ ਦਿਓ ਜਦੋਂ ਆਈ।
ਹੂੰ ਹੂੰ ਚਾਰੇ ਚਿੱਟੇ ਆ, ਠੀਕ ਆ।
ਅੱਜ ਚਾਰੇ ਚਿੱਟੇ ਜੇ,
ਮੱਝ ਵੀ ਅੰਗਰੇਜ਼ਾਂ ਵਰਗੀ ਆ ਹੈ।
ਅੰਗਰੇਜ਼ਾਂ ਵਰਗੀ ਆ। ਤੇ ਚੁੰਝਾਂ ਵੇਖੋ ਸਿੰਗ ਦੀਆਂ, ਜਿਵੇਂ ਕੁੱਕੜ ਦੀ ਚੁੰਝ ਵਾਂਗੂ ਤਿੱਖੀਆਂ ਗਈਆਂ ਜੇ ਠਾਂ ਨੂੰ।
ਹਾਂ ਹਾਂ, ਲਓ ਜੀ, ਸੋ ਝੋਟੀ ਦੋਸਤੋ ਚੰਗੀ ਆ, ਜ਼ਰੂਰ ਤੁਸੀਂ ਹੱਥ ਪਾ ਲਿਓ।
ਆਹ ਸੰਧੂ ਸਾਹਿਬ ਸਪੈਸ਼ਲ ਜੀਆਂ ਚੀਜ਼ਾਂ ਹੀ ਆ।
ਮਗਰ ਕੱਟੀ ਆ, ਠੀਕ ਆ, ਕੱਟੀ ਆ ਮਗਰ 8 ਕਿਲੋ ਦੁੱਧ ਤੇ ਝੋਟੀ ਚੱਲ ਰਹੀ ਆ। ਆਹ ਕੱਟੀ ਇੱਕ ਵਾਰੀ ਤੁਸੀਂ ਫੇਰ ਵੇਖ ਲਓ। ਤੇ ਗਰਲਾਲ ਇਹ ਤੇ ਲੈਣ ਦੇਣ ਫਿਰ ਕੀ ਕੀਤਾ ਜਿਹਦਾ?
ਲੈਣ ਦੇਣ ਨੂੰ ਮੁੱਲ ਭਾਵੇਂ ਸੰਧੂ ਸਾਹਿਬ ਇਹਦਾ 85 ਕਰ ਲਈਏ, ਭਾਵੇਂ 80 ਕਰ ਲਈਏ।
ਹਾਂਜੀ।
ਮੁੱਲ ਇਹਦਾ ਹੈਗਾ ਜੇ ਹਾਂ ਨਾਲ ਆ 75,000।
75।
ਜੇ ਕੱਟੀ ਸੀ ਨੇ ਕੋਈ ਲਵੇ ਤੇ ਫਿਰ ਦਾਂਗੇ 75,000 ਦੀ।
ਹਾਂਜੀ।
ਤੇ ਜੇ ਕੋਈ ਕੱਟੀ ਵੀਰ ਭਰਾ ਆਪਾਂ ਨੂੰ ਛੱਡਦਾ ਜਾ ਕੇ ਪਹਾੜੇ ਦੇ ਚੋਲੇ, ਤੇ ਫਿਰ ਆਪਾਂ ਮੈਂ ਦੇ ਦਾਂਗੇ 2 ਘੱਟ 70,000 ਦੀ, ਯਾਨੀ 68,000 ਦੀ।
ਹਾਂਜੀ, 68,000 ਦੀ।
7,000 ਦੀ ਕੱਟੀ ਆਪਾਂ ਰੱਖ ਲਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਬੱਚੇ ਸਮੇਤ?
ਬੱਚੇ ਸਮੇਤ 74,000 ਦੀ ਦੇ ਦਾਂਗੇ।
74 ਦੀ।
ਹਾਂ।
ਲਓ ਜੀ, ਬਿਨਾਂ ਬੱਚੇ ਤੋਂ ਦੋਸਤੋ 68,000 ਦੀ, ਬੱਚੇ ਸਮੇਤ ਤੁਸੀਂ ਖਰੀਦਦੇ ਜੇ ਤੇ 74,000 ਦੀ। ਆ ਮਗਰ ਕੱਟੀ ਆ, ਕੱਟੀ ਪੂਰੀ ਅੱਗੇ ਕੋਈ ਸਾਂਭਣ ਵਾਲੀ ਆ, ਠੀਕ ਆ ਜੀ, ਅੱਗੇ ਕੋਈ ਵੀਰ ਚੰਗੀ ਸਾਂਭ ਲੂਗਾ।
ਕੱਟੀ ਸੰਧੂ ਸਾਹਿਬ niliravi ਦੀ ਆ।
ਹਾਂ
ਇੱਕ ਸਾਰ ਇਸ ਤਰ੍ਹਾਂ ਦੀ, ਉਹਦੇ ਨਾਲ ਆਪਾਂ ਕੱਟੀ ਵੀਡੀਓ ਤੇ 15-14,000 ਦੀ ਵੇਚੀ ਆ।
ਹਾਂ
ਕੱਟੀ ਵੇਖੋ, ਕੱਟੀ ਦੇ ਦੋ ਥਣ ਚਿੱਟੇ ਜੇ, ਦੋ ਕਾਲੇ ਜੇ।
ਹਾਂ। ਲਓ ਜੀ, ਬਾਕੀ ਇਹ ਰੇਟ ਪੜਤਾ ਦੋਸਤੋ, ਇਹ ਦੁੱਧ ਦਾ ਰਿਕਾਰਡ ਆ ਤੇ ਝੋਟੀ ਦਾ ਸੂਆ ਤੁਹਾਨੂੰ ਦੱਸ ਹੀ ਦਿੱਤਾ। ਲੈ ਵੀ ਗਰਲਾਲ ਅੱਗੇ ਆਪਣੇ ਕੋਲ ਜਿਹੜੀ ਆਹ ਮੈਂ ਖੜੀ ਆ।
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਪਰਸੋਂ ਸ਼ਾਮਾਂ ਦੀ ਸੂਈ ਜੇ, ਮਗਰ ਇਹਦੇ ਆ ਕੱਟੀ ਜੇ।
ਅੱਛਾ ਜੀ, ਠੀਕ ਆ ਜੀ। ਤੀਜਾ ਸੂਆ,
ਹਾਂਜੀ, ਇਹ ਗੁੱਜਰਾਂ ਦੀ ਮੱਝ ਜੇ, ਗੁੱਜਰਾਂ ਤੋਂ ਲਈ ਆਪਾਂ।
ਇਹ ਗੁੱਜਰਾਂ ਤੋਂ ਆਈ ਹੈ।
ਆਹ ਵੇਖੋ ਰੰਗ ਰੁੰਗ ਲੱਗਾ ਨੂੰ, ਉਹਨਾਂ ਤੋਂ ਲਈ ਆਪਾਂ।
ਅੱਛਾ, ਠੀਕ ਆ, ਠੀਕ ਆ।
ਹਾਂ।
ਲਓ ਜੀ, ਗੁੱਜਰਾਂ ਤੋਂ ਵੀਰਾਂ ਦਾ ਮੱਝ ਖਰੀਦੀ ਆ, ਤੀਜਾ ਸੂਆ, ਮਗਰ ਕੱਟੀ, ਪਰਸੋਂ ਦੀ ਸੂਈ ਤੇ ਬੌਲਾ ਹੀ ਹੋਊਗਾ ਇਹਦੇ ਥੱਲੇ ਵੀ 6 ਲੀਟਰ।
ਹਾਂਜੀ। ਬੌਲਾ ਸੰਧੂ ਸਾਹਿਬ 6 ਲੀਟਰ ਜੇ ਹੋਣੇ ਇਹਦੇ ਥੱਲੇ। ਹਾਂ,
ਥੋੜਾ ਜਿਹਾ ਇਧਰੋਂ ਹਿੱਕ ਕੇ ਦੋਸਤੋ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ। ਆਹ ਕਰੋ ਚੈੱਕ।
ਮੈਂ ਪਰ ਚੰਗੀ ਹੈ ਵੀ
ਹਾਂ, ਲਓ ਜੀ, 6 ਕਿਲੋ ਦੁੱਧ, ਤੀਜਾ ਸੂਆ।
ਹੈਗੀ ਸੱਜਰ ਆ, ਪਰ ਮੁੱਲ ਅੱਜ ਆਪਾਂ ਇਹਦਾ ਤੋਕੜਾਂ ਵਾਲਾ ਹੀ ਕਰ ਦੇਣਾ, ਮੁੱਲ ਜਾਇਜ਼ ਤੇ ਦੇ ਦੇਣੀ ਆ।
ਹੂੰ
ਆਹ ਕਰੀ ਵਿਖਾ ਦਿਓ ਨਾ, ਕਦੇ ਨਿੱਕੀ ਹੁੰਦੀ ਡੰਡਾ ਡੁੰਡਾ ਵੱਜਾ ਤੇ ਗੁੰਮੀਆਂ ਹੀ ਆ ਵੱਜੀਆਂ ਜੀ, ਕੋਈ ਨੁਕਸ ਨਹੀਂਗਾ। ਕੋਈ ਵੀਰ ਭਰਾ ਐਡੀ ਦੂਰੋਂ ਤੇਲ ਬਾਲ ਕੇ ਆਣ ਕੇ ਆਖੇ ਫਿਰ ਆਪਾਂ ਤੁਹਾਨੂੰ ਪਤਾ।
ਹਾਂ ਹਾਂ, ਆਹਾ ਹਾ ਹਾ, ਆ ਮਗਰਲੇ ਖੁੱਡਿਆਂ ਦੇ ਹਨਾ।
ਹਾਂ ਹਾਂ, ਆ ਉਤਰਾ ਹੀ ਨਾ ਢਿੱਲ ਗਈਆਂ ਵੱਜੀਆਂ, ਪਰ ਨੁਕਸ ਕੋਈ ਨਹੀਂਗਾ।
ਆਹ ਵੇਖੋ ਜੀ, ਠੀਕ ਆ,
ਆ ਵੇਖੋ, ਕੋਈ ਪੀੜ ਨਹੀਂ ਬਣਾਉਂਦੀ, ਕੋਈ ਇਹਨਾਂ 'ਚ ਰੇਸ਼ਾ ਨਹੀਂਗਾ, ਇਹ ਗਿਲਟ ਗਈਆਂ ਵੱਜੀਆਂ।
ਠੀਕ ਆ, ਠੀਕ ਆ। ਹਾਂ ਹਾਂ ਹਾਂ, ਆ ਨਹੀਂ ਵੈਸੇ ਇਹ ਤਾਂ ਜਵਾਂਦਰੂ ਜਾਂ ਸਟਾਰਟਿੰਗ ਤੋਂ ਕਿਤੇ ਬਣ ਗਈ।
ਜਵਾਂਦਰੂ ਸੰਧੂ ਸਾਹਿਬ ਉਹ ਤੁਹਾਨੂੰ ਪਤਾ ਇਸ ਤਰ੍ਹਾਂ ਸੜਕਾਂ ਸੜਕਾਂ ਲਈ ਫਿਰਦੇ ਆ, ਜਦੋਂ ਰਾਹ ਰੂਹ ਦੇਣ ਲੱਗਾ ਡੰਡਾ ਵੱਜ ਜਾਂਦਾ ਡੰਗਰ ਦੇ, ਇਹਨਾਂ ਕਿਹੜਾ ਵਿਚਾਰੀਆਂ ਮੂੰਹੋਂ ਕੂਣਾ।
ਹੂੰ, ਬਸ ਬਸ। ਲੈ ਵੀ ਗਰਲਾਲ ਇਹ ਵੀ ਖੋਲ ਕੇ ਦਿਖਾ ਦਈਏ। ਪਰਸੋਂ ਦੀ ਦੋਸਤੋ ਸੂਈ, ਤੀਜਾ ਸੂਆ, ਮਗਰ ਇਹਦੇ ਵੀ ਕੱਟੀ ਆ। ਆਹ ਬੱਚਾ ਤੁਸੀਂ ਵੇਖੋ, ਠੀਕ ਆ ਜੀ।
ਤਿੰਨਾਂ ਮੱਝਾਂ ਦੇ ਮਗਰ ਹੀ ਸੰਧੂ ਸਾਹਿਬ ਕੱਟੀਆਂ, ਇੱਕ ਦੇ ਮਗਰ ਕੱਟਾ ਪਹਿਲੇ ਨੰਬਰ ਵਾਲੀ।
ਲਓ ਜੀ, ਠੀਕ ਆ। ਸੋ ਅੰਗ ਪੈਰ ਪੂਰੇ ਦੋਸਤੋ, ਜੇਕਰ ਆਪਾਂ ਫੇਸ ਦੀ ਗੱਲ ਕਰ ਲਈਏ, ਸਿੰਗਾਂ ਦੀ, ਪੂਛ ਪਾਛ, ਓਵਰਆਲ ਅੰਗ ਪੈਰ ਪੂਰੇ ਆ, ਠੀਕ ਆ।
ਆਉਂਦੀ ਨੀਲੀ ਜੀ ਆ
ਤੇ 6 ਕਿਲੋ ਦੋ ਬੌਲੇ ਤੇ ਹੁਣ ਸ਼ੁਰੂਆਤ ਹੋਈ ਹੈ, 6 ਕਿਲੋ ਬੌਲੇ ਦੇ ਥੱਲੇ ਹਾਜ਼ਰ ਹੈ। ਚਾਰੇ ਥਣ ਵਰਦੇ ਫੁਰਦੇ ਪੂਰੇ।
ਸੰਧੂ ਸਾਹਿਬ, ਇੱਕ ਨੰਬਰ, ਕੋਈ ਭੂਰ ਛਿੱਟਾ ਹੋਵੇ, ਕਿਸੇ ਥਣ 'ਚ ਨੁਕਸ ਹੋਵੇ, ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਲਓ ਵੀ ਭਰਾ ਭਰੂ ਦੋਸਤੋ, ਚੌਂ ਥਣਾਂ ਦਾ A1 ਆ, ਪੂਰਾ ਓਕੇ ਰਿਪੋਰਟਾਂ, ਠੀਕ ਆ।
ਮਗਰ ਵੀ ਕੱਟੀ ਆ, ਫਿਰ ਤੁਹਾਨੂੰ ਪਤਾ ਤਾਜ਼ੀ ਸੂਈ ਹੈ।
ਹਾਂ ਬਿਲਕੁਲ ਜੀ, ਬਿਲਕੁਲ।
ਉਹ ਭਰਾ ਆਪਾਂ ਧਾਰਾਂ ਮਾਰ ਕੇ ਵਿਖਾ ਦਿੰਦੇ ਆ। ਅਜੇ ਟਾਈਮ ਕੋਈ ਨਹੀਂ ਨਾ ਸੰਧੂ ਸਾਹਿਬ,
ਹਾਂ ਹਾਂ,
ਕਿਉਂ ਸੁਣਾਈਆਂ ਧਾਰਾਂ ਮਾਰ ਕੇ ਵਿਖਾ ਦਿੰਦੇ ਆਪਾਂ।
ਆਹ ਲਓ ਜੀ, ਸੁਬਾਹ ਚਵਾਈ ਹੋ ਗਈ ਫਿਰ ਇਹਦੀ।
ਸੁਬਾਹ ਸੰਧੂ ਸਾਹਿਬ 6 ਵਜੇ ਦੀ ਚਵਾਈ ਹੋਈ ਅੱਜ,
ਠੀਕ ਹੈ ਜੀ, ਠੀਕ ਹੈ। ਆਹ ਲਓ ਜੀ, ਸੋ ਚਾਰੇ ਥਣ ਦੋਸਤੋ ਵਰਦੇ ਆ ਪੂਰੇ, ਚੱਲਦੇ ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਤਸੱਲੀ ਕਰ ਲੇ।
ਚਵਾਈ ਪੋਲੀ।
ਠੀਕ ਆ, ਚੋਣ ਚਾਣ ਵੀ ਪੋਲੀ ਆ ਬਿਲਕੁਲ, ਤੇ ਕੱਦ ਕੁੱਦ ਸੋਹਣਾ ਹੈ। ਠੀਕ ਆ ਜੀ, ਵੈਸੇ ਸੂਸਵਾ ਦੇ ਵਿੱਚ ਨਾਰਮਲੀ ਉਹ ਸਾਰੀ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ। ਇਹਦਾ ਮੁੱਲ ਗਰਲਾਲ ਕੀ ਕਰਾਂਗੇ?
ਮੁੱਲ ਸੰਧੂ ਸਾਹਿਬ ਜਿਸ ਤਰ੍ਹਾਂ ਤਾਜ਼ੀ ਸੂਈ, ਮੁੱਲ ਭਾਵੇਂ 75 ਕਰੀ ਜਾਈਏ ਭਾਵੇਂ 70 ਕਰੀ ਜਾਈਏ, ਮੈਂ ਵੱਡੀਆਂ 'ਚ ਹੀ ਆਉਂਦੀ ਆ, ਤਾਜ਼ੀ ਸੂਈ ਆ, ਪਰ ਮੁੱਲ ਹੈਗਾ ਜੀ ਇਹਦਾ 65,000, ਹਾਂ ਨਾ 63,000 ਦੀ।
ਹਾਂਜੀ ਹਾਂਜੀ, ਆ ਅੱਛਾ ਜੀ, 63,000 ਦੀ।
ਹਾਂਜੀ,
ਲਓ ਜੀ, 63,000 ਦੀ ਦੋਸਤੋ ਦਿੱਤੀ ਜਾਊਗੀ ਇਹ। ਠੀਕ ਆ, ਡਿਮਾਂਡ ਚਾਹੇ 65,000।
ਮੈਂ ਠੰਡੀ ਸੀਲ ਆ, ਕੋਈ ਚੱਕਰ ਨਹੀਂ ਜੀ। ਇਧਰ ਦੇਖੋ, ਥੋੜੀ ਜਿਹੀ ਮੈਂ ਸਾਂਭਣ ਵਾਲੀ ਰੁੱਖੀ ਆ,
ਲਓ ਵੀ 63,000 ਦੀ।
ਮਗਰ ਵੀ ਕੱਟੀ।
ਆਹ ਦੇਖੋ, ਠੀਕ ਆ। ਸੋ ਪਿੱਛੇ ਕੱਟੀ ਇਹਦੇ, ਕੱਟੀ ਤੁਹਾਨੂੰ ਦਿਖਾਤੀ ਆ। ਸੋ ਮੱਝਾਂ ਜਿਹੜੀਆਂ ਦੋਸਤੋ ਸਾਰੀਆਂ ਸੂਈਆਂ, ਸਾਰੀਆਂ ਦੇ ਮਗਰ ਕੱਟੀਆਂ ਨੇ ਵੈਸੇ।
ਸੰਧੂ ਸਾਹਿਬ ਜਿਹੜੇ ਗਾਂ ਮਹੀਨੇ ਤੁਰੇ ਆਉਂਦੇ, ਸਿਆਣਿਆਂ ਦੀ ਕਹਾਵਤ ਹੈ, ਇਹਨਾਂ ਦਿਨਾਂ ਅੱਖਾਂ 'ਚੋਂ ਦੁੱਧ ਮੁੱਕ ਜਾਂਦਾ, ਤੇ ਆਪਾਂ ਗਿੱਲੇ ਨਾੜੂ ਤਾਜ਼ੀ ਸੂਈ 63,000 ਦੀ ਦਵਾਉਣ ਡਏ ਹੁਣ ਇਹਦੇ ਉੱਤੇ ਗਾਂ ਨਾ ਸਾਨੂੰ ਕਿਸੇ ਦੇਣੀ ਤੇ ਨਾ ਆਪਾਂ ਗਾਂ ਦੇ ਸਕਦੇ ਲਿਆ ਕੇ।
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਲੈ ਵੀ ਗਰਲਾਲ, ਅੱਜ ਇਹ ਪਸ਼ੂ ਆਪਣੇ ਕੋਲ ਸੀਗੇ ਚਾਰ।
ਹਾਂਜੀ, ਚਾਰ ਪਸ਼ੂ ਸੀ ਸੰਧੂ ਸਾਹਿਬ ਆਪਣੇ ਕੋਲ ਅੱਜ।
ਲਓ ਦੋਸਤੋ, ਮੱਝਾਂ ਚੰਗੀਆਂ ਨੇ, ਝੋਟੀਆਂ ਆਪੋ ਆਪਣੀ ਥਾਂ ਤੇ ਸਾਰੀਆਂ ਚੰਗੀਆਂ ਨੇ।
ਸੰਧੂ ਸਾਹਿਬ ਆਪਣੀ ਹਰ ਵਾਰ ਦੀ ਤਰ੍ਹਾਂ ਬੇਨਤੀ ਹੁੰਦੀ ਆ ਵੀ ਪਹਿਲੀ ਗੱਲ ਆਪਦੀ ਤੁਸੀਂ ਰਕਮ ਲਾਉਣੀ ਆ, ਜਿਹੜਾ ਕੋਈ ਵੀਰ ਭਰਾ ਆਉਂਦਾ ਚੈੱਕ ਕਰਕੇ ਤਸੱਲੀ ਕਰਕੇ ਖੜੋ।
ਸੋ ਰੇਟ ਪੜਤਾ ਵੀ ਜਾਇਜ਼। ਹਾਂ ਹਾਂ,
ਆਹ ਹੁਣ ਉਧਰ ਆਪਾਂ ਵੀਡੀਓ ਪਾਈ ਆ ਚੌਂ ਮੱਝਾਂ ਦੀ, ਉਹ ਵੀਰ ਭਰਾ ਆਏ ਆ ਇੱਥੇ, ਆਪਦਾ ਚਾਹ ਪਾਣੀ ਪੀਤਾ ਉਹਨਾਂ, ਡੰਗਰ ਵੇਖ ਕੇ ਤਸੱਲੀ ਕਰਕੇ ਖੜੀ ਆ। ਉਹ ਚ ਆਪਣਾ ਮਨ ਖੁਸ਼ ਹੋ ਗਿਆ ਵੀ ਆਪਣੀ ਗਰੰਟੀ ਮੁੱਕ ਗਈ, ਆਪਾਂ ਹੋਰ ਲਿਆਉਣ ਵਾਲੇ ਬਣਾਂਗੇ, ਵੀ ਉਹ ਮਗਰਲਾ ਝਮੇਲਾ ਖਤਮ ਹੋ ਗਿਆ, ਵੀ ਜਾ ਕੇ ਵੀਰੇ ਪਾਈਆ ਘਟ ਗਈ ਵੱਧ ਗਈ, ਉਹਨਾਂ ਨੂੰ ਫੋਨ ਨਹੀਂ ਲਾਉਣਾ ਆਪਾਂ ਨੂੰ, ਕਿਉਂਕਿ ਉਹਨਾਂ ਤਸੱਲੀ ਕੀਤੀ ਆ।
ਬੜੀ ਬਿਲਕੁਲ ਬਿਲਕੁਲ, ਤਸੱਲੀ ਕੀਤੀ।
ਤੇ ਆਪਾਂ ਇਹੋ ਆਨੇ ਆ ਵੀ ਹਰ ਵਾਰ ਦੀ ਤਰ੍ਹਾਂ ਆ ਗਏ, ਆਪਦੀ ਤਸੱਲੀ ਕਰਕੇ ਖੜੋ, ਜਿਹੜੀ ਗੱਲ ਦੱਸੀ ਜਾਂਦੀ ਆ ਆਪਦੀ ਨਰਖ ਪਰਖ ਕਰੋ। ਜੇ ਨਹੀਂ ਕੋਈ ਵੀਰ ਭਰਾ ਆ ਸਕਦਾ ਫਿਰ ਕਿਲੋ ਕਿਲੋ ਘੱਟ ਮੰਨ ਕੇ ਲੈ ਲਓ, ਜੇ ਕੋਈ ਨੁਕਸ ਨਿਕਲੇ ਆਪਣੀ ਜ਼ਿੰਮੇਵਾਰੀ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ।
ਪਹਿਲੀ ਗੱਲ ਆਪ ਆਓ, ਜੇ ਆਪਣੇ ਯਕੀਨ ਤੇ ਕੋਈ ਖੜਨੀਆਂ ਫਿਰ ਜਿੰਨਾ ਵੀ ਦੁੱਧ ਦੱਸਿਆ ਹੈ ਕਿਲੋ ਕਿਲੋ ਘੱਟ ਮੰਨ ਕੇ ਲੈ ਲਓ, ਕਿਉਂਕਿ ਗਰਮੀ ਹੈ।
ਗਰਮੀ ਉਹ ਦੋਸਤੋ ਵੈਸੇ ਗਰਮੀ 'ਚ ਦੁੱਧ ਘਟ ਜਾਂਦਾ, ਚੰਗੇ ਭਲੇ ਪਸ਼ੂ ਜਿਹੜੇ ਦੁੱਧ ਦੇ ਰਹੇ ਉਹਨਾਂ ਦਾ ਦੁੱਧ ਵੀ ਜਿਹੜਾ ਬਿਲਕੁਲ ਡਾਊਨ ਚਲਾ ਜਾਂਦਾ।
ਹੁਣ ਸੰਧੂ ਸਾਹਿਬ ਆ ਝੋਟੀ ਅੱਜ ਆਈ ਆ ਤੇ ਇਹਨੇ ਅਜੇ ਮੂੰਹ ਨਹੀਂ ਲਾਇਆ ਹੋਵੇ, ਉਤਰਾਂ ਦੀ ਉਤਰਾਂ ਤੂੜੀ ਪਈ ਇਹਦੇ ਗਾੜੀ, ਇਹ ਘਰਿਆ ਵੀ ਹੁਣ ਮੁੱਕ ਗਿਆ ਤੁਹਾਨੂੰ ਪਤਾ।
ਹਾਂ ਹਾਂ, ਉਹ ਨਵੀਂ ਥਾਂ ਕੇ ਦੋ ਦੋ ਦਿਨ ਤਿੰਨ ਤਿੰਨ ਦਿਨ ਪੱਤੇ ਖਾਂਦੇ ਨਹੀਂ ਪਸ਼ੂ।
ਤੇ ਹਾਂ, ਪਰ ਆਪਣਾ ਇਹ ਨਹੀਂ ਸੂਲ ਵੀ ਆਪਾਂ ਅਗਲੇ ਨੂੰ ਲਾਮਾ ਦਾਂਗੇ, ਜਦੋਂ ਇੱਥੇ ਆ ਗਿਆ ਖੁਰਲੀ ਤੇ ਵੱਜ ਗਈ ਆਪਣੀ ਆ, ਇਹ ਗਾਂਹ ਨੂੰ ਜਾਊ, ਪਿਛਲੇ ਘਰ ਨਹੀਂ ਜਾਂਦੀ, ਭਾਵੇਂ ਵਾਧਾ ਆਵੇ ਭਾਵੇਂ ਘਾਟਾ ਆਵੇ।
ਹਾਂ ਬਿਲਕੁਲ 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 ਜੀ। ਲਓ ਦੋਸਤੋ, ਹਾਂਜੀ, ਨਹੀਂ ਹੁੰਦਾ।
ਹਾਂ, ਜੇ ਵਪਾਰ ਕਰਨਾ ਹੈ ਤੇ ਆਪਦੇ ਅਸੂਲਾਂ ਤੇ ਕਰਨਾ, ਨਹੀਂ ਤੇ ਨਹੀਂ ਹੁੰਦਾ।
ਲਓ ਵੀ ਇਹ ਦੋਸਤੋ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ ਵੀਰ ਗਰਲਾਲ ਦੇ। ਇਹ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਏ ਆ, ਚਾਰੇ ਝੋਟੀਆਂ ਮੱਝਾਂ ਜਿਹੜੀਆਂ ਦੋਸਤੋ ਤਾਜ਼ੀਆਂ ਸੂਈਆਂ ਨੇ, ਤੇ ਜਿਹੜੀ ਉੱਚੇ ਬੱਚੇ ਦੇ ਵਿੱਚ ਆ, ਉੱਚੇ ਬੱਚੇ ਦੇ ਵਿੱਚ ਆਪਾਂ ਤੁਹਾਨੂੰ ਦੱਸੀ ਗਈ ਆ। ਠੀਕ ਆ, ਤੇ ਬਾਕੀ ਚੰਗੇ ਆ, ਸੋਨੇ ਵਰਗੇ ਪਸ਼ੂ ਆ, ਤਸੱਲੀ ਕਰੋ ਇੱਥੇ ਆਣ ਕੇ।
ਇੱਕ ਸੰਧੂ ਸਾਹਿਬ ਇਹ ਵੀ ਨਹੀਂ ਗੱਲ ਵੀ ਇੱਕ ਦਿਨ ਵੀਰ ਭਰਾ ਦਾ ਫੋਨ ਆਉਣ ਡਿਆ ਸੀ, ਕਹਿੰਦੇ ਤੁਸੀਂ ਆਪਦੇ ਘਰ ਇੱਧਰੋਂ ਬਹਿ ਜਾਂਦੇ ਜੇ ਉੱਧਰੋਂ ਬਹਿ ਜਾਂਦੇ, ਸਾਡੇ ਘਰ ਵੀ ਬਹਿਣ ਦੇਣਗੀਆਂ।
ਹਾਂ ਹਾਂ ਹਾਂ, ਤਸੱਲੀ ਕਰਕੇ ਬਿਲਕੁਲ।
ਮੈਂ ਵੀਰ ਜੀ ਆਪਦੀ ਤਸੱਲੀ ਕਰਕੇ ਖੜੋ, ਜੇ ਆਪਾਂ ਬਹਿੰਦੇ ਤੁਹਾਨੂੰ ਬਹਿਣ ਦੇਣਗੀਆਂ।
ਬਸ ਬਸ ਬਸ।
ਹਾਂ,
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇਹ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ।
ਆਓ ਆਪਣੀ ਇੱਥੇ ਨਰਕ ਪਰਖਾ ਤਸੱਲੀ ਕਰੋ। ਆਪਾਂ ਹਰ ਵਾਰ ਕਹਿੰਦੇ ਆ ਵੀ ਚੋ ਕੇ ਪਸ਼ੂ ਲੈ ਕੇ ਜਾਵੋ, ਤਸੱਲੀ ਕਰਕੇ ਲੈ ਕੇ ਜਾਵੋ। ਅਗਲੇ ਦੀ ਵੀ ਜ਼ਿੰਮੇਵਾਰੀ ਆ, ਰਿਸਪੌਂਸਿਬਿਲਟੀ ਆ ਘਰੇ, ਤੇ ਤੁਹਾਡੀ ਵੀ ਜਿਹੜੀ ਤੁਸੀਂ ਆਪਦੀ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਤੇ ਪਸ਼ੂ ਲੈ ਕੇ ਜਾਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।